ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਲੋ ਜੀ, ਹੁਣ ਆਪਾਂ ਲੈ ਕੇ ਆ ਗਏ ਤੁਹਾਡੇ ਲਈ ਦਿਵਾਲੀ ਦੇ ਲਈ ਬਹੁਤ ਹੀ ਸੋਹਣਾ ਤੇ ਬਹੁਤ ਹੀ ਸੁੰਦਰ, ਬਹੁਤ ਹੀ ਵਧੀਆ, ਬਹੁਤ ਹੀ ਵਧੀਆ, ਦੋ ਵਾਰੀ ਕਹਿ ਦਿੰਦੀ ਹਾਂ, ਸਮਾਨ ਜੋ ਸਾਨੂੰ ਦਿਨ ਰਾਤ ਤਿੰਨੋਂ ਪਹਿਰ ਸਾਨੂੰ ਕਿਚਨ ਦੇ ਵਿੱਚ ਚਾਹੀਦਾ, ਕਿਉਂਕਿ ਇੱਕ ਲੇਡੀਜ਼ ਦਾ ਜ਼ਿਆਦਾ ਟਾਈਮ ਸਪੈਂਡ ਹੁੰਦਾ ਹੈ ਕਿਚਨ ਦੇ ਵਿੱਚ, ਬਹੁਤ ਜ਼ਿਆਦਾ, ਥੋੜ੍ਹਾ ਜਿਹਾ ਨਹੀਂ, ਬਹੁਤ ਜ਼ਿਆਦਾ, ਠੀਕ ਹੈ ਨਾ। ਤੇ ਉਹਦੇ ਲਈ ਸਾਨੂੰ ਵਰਤੋਂ ਦੇ ਲਈ ਬਹੁਤ ਕੁਝ ਚਾਹੀਦਾ ਕਿਚਨ ਦੇ ਵਿੱਚ, ਤੇ ਕਿਚਨ ਦੀ ਪੂਰੀ ਜੋ ਸਮਾਨ ਹੈ ਆਪਾਂ ਉਹ ਤੁਹਾਡੇ ਲਈ ਲੈ ਕੇ ਆਏ ਤੇ ਪੂਰੀ ਜਾਣਕਾਰੀ ਤੁਹਾਨੂੰ ਦਵਾਂਗੇ, ਕਿਹੜੀ ਚੀਜ਼ ਕਿਸ ਵਰਤੋਂ ਦੇ ਹਿਸਾਬ ਨਾਲ, ਕਿਹੜੀ ਚੀਜ਼ ਕਿਸ ਵਰਤੋਂ ਦੇ ਹਿਸਾਬ ਨਾਲ। ਸਭ ਤੋਂ ਪਹਿਲਾਂ ਤਾਂ ਆਪਾਂ ਮਸਾਲਿਆਂ ਤੋਂ ਇਹ ਇਹਦੇ ਤੋਂ ਸ਼ੁਰੂ ਕਰਾਂਗੇ, ਆਪਣਾ ਨਮਕਦਾਨੀ ਤੋਂ। ਦੇਖੋ ਜੀ, ਇਹ ਨਮਕਦਾਨੀ ਹੈਗੀ ਹੈ ਜੀ, ਕਟੋਰੀ ਦਾ ਸਾਈਜ਼ ਨਾ ਬਹੁਤ ਸੋਹਣਾ, ਬਹੁਤ ਵਧੀਆ। ਐ ਨਹੀਂ ਹੈਗਾ ਵੀ ਬਹੁਤ ਛੋਟਾ ਜਿਹਾ ਸਾਈਜ਼ ਹੈ ਕਿ ਅੱਜ ਮਸਾਲਾ ਪਾਇਆ ਤਿੰਨ ਦਿਨਾਂ ਨੂੰ ਖਤਮ ਹੋ ਜਾਊਗਾ। ਸੋਹਣਾ ਸਾਈਜ਼ ਹੈ, ਬਹੁਤ ਵਧੀਆ। ਤੇ ਆਪਣਾ ਇਹ ਮੀਡੀਅਮ ਸਾਈਜ਼ ਦੇ ਵਿੱਚ ਹੈ, ਇੱਕ ਇਸ ਤੋਂ ਵੱਡਾ ਵੀ ਆਏਗਾ, ਪਰ ਮੈਨੂੰ ਮੇਰੇ ਹਿਸਾਬ ਨਾਲ ਨਾ ਮੀਡੀਅਮ ਸਾਈਜ਼ ਬਹੁਤ ਵਧੀਆ, ਕਿਉਂਕਿ ਮਤਲਬ ਕਿ ਮੈਨੂੰ ਪਤਾ ਹੈ ਕਿ ਕਿਚਨ ਦੇ ਵਿੱਚ ਕਿੰਨੇ ਕੁ ਬੰਦਿਆਂ ਦੇ ਹਿਸਾਬ ਨਾਲ ਕਿੰਨੇ ਕੁ ਕਿਹੜੀ ਆਪਣੀ ਚੀਜ਼ ਬਹੁਤ ਹੀ ਵਧੀਆ ਰਹੇਗੀ, ਠੀਕ ਹੈ ਜੀ। ਤੇ ਪਹਿਲਾਂ ਤੁਸੀਂ ਇਹ ਵੀ ਦੱਸ ਦਿਓ, ਤੁਸੀਂ ਸਾਰੇ ਜਣੇ ਠੀਕ ਹੋ? ਆਪਾਂ ਬਹੁਤ ਵਧੀਆ, ਆਪਾਂ ਬਹੁਤ ਸੋਹਣੇ, ਠੀਕ ਠਾਕ ਹੈ ਜੀ, ਖੁਸ਼ ਹੈ, ਬਹੁਤ ਵਧੀਆ। ਤੇ ਹੁਣ ਜਿਹੜਾ ਇਹਦਾ ਢੱਕਣ ਹੈ ਜੀ, ਉਹ ਆਇਆ ਹੈਗਾ ਜੀ ਢੱਕਣ ਆਪਣਾ ਕੰਚ ਦਾ, ਟਰਾਂਸਪੇਰੈਂਟ ਕੰਚ ਦਾ, ਠੀਕ ਹੈ ਜੀ। ਤੇ ਇੱਕ ਤਾਂ ਆਪਾਂ ਥੋੜ੍ਹਾ ਜਿਹਾ ਜਦੋਂ ਆਪਾਂ ਕਿਚਨ ਸਾਫ਼ ਕਰਦੇ ਆ ਨਾ, ਆਪਣੀ ਡੇਲੀ ਰੂਟੀਨ ਦੇ ਵਿੱਚ ਆਪਾਂ ਕਿਚਨ ਸਾਫ਼ ਕਰਦੇ ਆ।
ਗਰਮੀ ਲੱਗ ਰਹੀ ਆ?
ਤਾਂ ਨਹੀਂ, ਗਰਮੀ ਨਹੀਂ ਲੱਗ ਰਹੀ ਹੈਗੀ, ਠੰਡ ਲੱਗ ਰਹੀ ਹੈ, ਏਸੀ ਚੱਲ ਰਿਹਾ। ਪਰ ਮੈਂ ਨਾ ਵੈਸੇ ਹੀ ਨਾ ਉਹ ਅੱਜ ਮੈंने ਨਾ ਚਾਵਲ ਖਾਏ ਤੇ ਚਾਵਲ ਖਾਣ ਕਰਕੇ ਕਹਿੰਦਾ ਥੋੜ੍ਹੀ ਜਿਹੀ ਐਂ ਹੋਈ ਪਈ ਜਿਵੇਂ ਬੈ ਜਿਹੀ ਹੁੰਦੀ ਆ ਵੈਸੇ ਹੀ। ਤੇ ਤਾਂ ਕਰਕੇ ਨਾ ਵੀ ਕਿਚਨ ਦੇ ਵਿੱਚ ਨਾ ਜਦੋਂ ਸਾਫ਼ ਕਰਦੇ ਆ ਤਾਂ ਜਦੋਂ ਕਈ ਚੀਜ਼ਾਂ ਆਪਾਂ ਸ਼ੈਲਫ ਦੇ ਉੱਪਰ ਤੋਂ ਚੱਕਦੇ ਆ ਤਾਂ ਆਪਣੇ ਹੱਥ ਦੇ ਵਿੱਚ ਨਾ ਆਪਣੀ ਨਮਕਦਾਨੀ ਜ਼ਰੂਰ ਆਉਂਦੀ। ਤਾਂ ਆਪਾਂ ਮੈਨੂੰ ਇਹ ਚੀਜ਼ ਸਭ ਨਾਲੋਂ ਵਧੀਆ ਲੱਗੀ, ਜਿਨ੍ਹਾਂ ਨੇ ਮੈਨੂੰ ਇਸ ਚੀਜ਼ ਦੀ ਸਲਾਹ ਦਿੱਤੀ, ਠੀਕ ਹੈ ਜੀ। ਬੇਸ਼ੱਕ ਆਪਣੀ ਮਾਰਕੀਟ ਦੇ ਵਿੱਚ ਕਿੰਨਾ ਮਰਜ਼ੀ ਕੁਛ ਆ ਜਾਵੇ, ਲੇਕਿਨ ਫਿਰ ਵੀ ਆਪਾਂ ਨੂੰ ਇੱਕ ਭੈਣ ਕੋਈ ਸਲਾਹ ਵੀ ਦਿੰਦੀ, ਆਪਾਂ ਉਹਦੇ ਮੁਤਾਬਕ ਵੀ ਚੱਲਦੇ ਹਾਂ। ਉਹਨਾਂ ਨੇ ਦੇਖੋ ਕਿੰਨੀ ਵਧੀਆ ਸਲਾਹ ਦਿੱਤੀ ਕਿ ਤੁਸੀਂ ਮੈਨੂੰ ਕੰਚ ਦੇ ਢੱਕਣ ਵਾਲੀ ਭੇਜੋ, ਯੂਕੇ ਤੋਂ ਆਈ ਸੀ ਇਹ ਵਾਲੀ ਫਰਮਾਇਸ਼, ਆਪਾਂ ਉਹਨਾਂ ਨੂੰ ਵੀ ਭੇਜਾਂਗੇ ਯੂਕੇ ਵਾਲਿਆਂ ਨੂੰ। ਤੇ ਇਹ ਇਹ ਚੀਜ਼ ਮੈਨੂੰ ਬਹੁਤ ਵਧੀਆ। ਆਪਾਂ ਇੱਥੋਂ ਤੋਂ ਵੀ ਦੇਖ ਸਕਦੇ ਹਾਂ ਵੀ ਕਿੰਨੇ ਕੁ ਸਾਡੇ ਕਿਹੜੀ ਡੱਬੀ ਦੇ ਵਿੱਚ ਕਿੰਨਾ ਮਸਾਲਾ, ਕੌਲੀ ਦੇ ਵਿੱਚ ਕਿੰਨ ਕਿਹੜੀ ਦੇ ਵਿੱਚ ਕਿੰਨਾ ਕੁ ਮਸਾਲਾ। ਤੇ ਆਪਾਂ ਬਹੁਤ ਸਾਰਾ ਕੰਮ ਕਰਦੇ ਕਰਦੇ ਇਸ ਦਾ ਧਿਆਨ ਰੱਖਦੇ ਹੋਏ ਇਹਦੇ ਵਿੱਚ ਵੀ ਆਪਾਂ ਸਾਰੇ ਮਸਾਲੇ ਐਡ ਕਰ ਸਕਦੇ ਹਾਂ। ਮੈਨੂੰ ਇਹ ਚੀਜ਼ ਬਹੁਤ ਵਧੀਆ ਲੱਗੀ। ਤੇ ਇਹਦਾ ਪ੍ਰਾਈਜ਼ ਹੈਗਾ ਜੀ, ਹਾਂਜੀ, ਇਹਦਾ ਪ੍ਰਾਈਜ਼ ਹੈਗਾ ਜੀ ਤੇਰਾਂ ਸੌ ਸੱਤਰ ਰੁਪਏ, ਠੀਕ ਹੈ ਜੀ। ਇਹ ਦੇਖ ਲਓ, ਬਹੁਤ ਸੋਹਣਾ, ਬਹੁਤ ਵਧੀਆ ਬਣਿਆ ਹੋਇਆ। ਇਹ ਵਿਨੋਦ ਦੇ ਵਿੱਚ ਹੈ ਜੀ। ਆਪਾਂ ਇੱਥੇ ਕੋਈ ਭਾਂਡਾ ਬਿਨਾਂ ਵਿਨੋਦ ਤੋਂ ਸੇਲ ਨਹੀਂ ਕਰਦੇ ਹੈਗੇ। ਜਦੋਂ ਕੋਈ ਵੀ ਬ੍ਰਾਂਡ ਦਾ ਸੇਲ ਕਰਾਂਗੇ ਉਦੋਂ ਤੁਹਾਨੂੰ ਕਹਿ ਕੇ ਸੇਲ ਕਰਾਂਗੇ, ਪਰ ਫਿਲਹਾਲ ਵਿਨੋਦ ਦਾ ਹੀ ਸੇਲ ਕਰਾਂਗੇ ਜੋ ਜੋ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਹੁਣ ਆ ਗਈ ਜੀ ਫਰਾਈ ਪੈਨ ਦੀ ਵਾਰੀ।
ਹਾਂ, ਸੌਸ ਤੇ ਹੁਣ ਆ ਗਈ ਜੀ ਸੌਸ ਪੈਨ ਦੀ ਵਾਰੀ, ਯਾਨੀ ਕਿ ਟੀ ਪੈਨ ਦੀ, ਜਿਹਦੇ 'ਚ ਆਪਾਂ ਚਾਹ ਬਣਾਉਂਦੇ ਹਾਂ। ਇਹ ਸਾਡੇ ਕੋਲ ਸਭ ਤੋਂ ਛੋਟਾ ਸਾਈਜ਼ ਹੈ, ਤੁਸੀਂ ਜਿਹੜਾ ਮਰਜ਼ੀ ਸਾਈਜ਼ ਲੈ ਸਕਦੇ ਹੋ। ਤੇ ਭਈਆ, ਤੇ ਜਿਹੜਾ ਇਹ ਵਾਲਾ ਫਰਾਈ ਟੀ ਪੈਨ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਸੌਸ ਪੈਨ,
जैसे कहोगे एक तो ये वाला शेप है जी, एक बिल्कुल स्ट्रेट वाला है जी,
नहीं नहीं, वो
ਇਹਦੀ ਇੱਕ ਤਾਂ ਡੰਡੀ ਨਹੀਂ ਗਰਮ ਹੁੰਦੀ ਹੈਗੀ ਜੀ ਬਿਲਕੁਲ ਵੀ।
एक बाहर से ढक्कन वाला है जी।
नहीं, बाहर ढक्कन वाला नहीं।
ਤੇ ਇਹ ਹੈਗਾ ਜੀ ਚਾਰ ਕੱਪ ਦਾ ਟੀ ਪੈਨ, ਸੌਸ ਪੈਨ, ਠੀਕ ਹੈ
इसमें यही शेप है।
मेरे पास कुकर में चार शेप है टोटल।
ਜੀ।
दिखा दो आप एक बार।
ਇਹ ਇਹ ਵੀ ਟਰਾਈ ਪਲਾਈ ਦੇ ਅੰਦਰ ਹੈ।
एक तो ये वाला शेप है,
ਆਪਾਂ ਕੱਲ੍ਹ ਨੂੰ ਇਹਦੇ 'ਚ ਜ਼ਰੂਰੀ ਨਹੀਂ ਕਿ ਆਪਾਂ ਚਾਹ ਹੀ ਬਣਾਉਣੀ, ਅਸੀਂ ਇਹਦੇ 'ਚ ਦੁੱਧ ਵੀ ਗਰਮ ਕਰ ਸਕਦੇ ਹਾਂ, ਕੋਈ
इसका क्या प्राइस है?
तीन हज़ार नौ सौ दस का है जी, बीस परसेंट ऑफ।
ਸੇਵੀਆਂ ਵਗੈਰਾ ਵੀ ਬਣਾ ਸਕਦੇ ਹਾਂ। ਉਹ ਆਪਣੀ ਇੱਛਾ, ਆਪਾਂ ਕਿਚਨ ਦੇ ਵਿੱਚ ਬਹੁਤ ਸਾਰੀ ਇੱਕੋ ਚੀਜ਼ ਨੂੰ ਯੂਜ਼ ਦੇ ਵਿੱਚ ਲਿਆ ਸਕਦੇ ਹਾਂ, ਠੀਕ ਹੈ ਨਾ।
बाहर के लीड वाले चलेंगे? बाहर से ढक्कन वाला नहीं।
ਤੇ ਬਾਕੀ ਇਹਦਾ ਸਾਈਜ਼ ਜੋ ਹੈ ਛੋਟਾ ਹੈ ਔਰ ਜੋ ਇਸ ਦਾ ਸਾਈਜ਼ ਹੈ ਇਸ ਤੋਂ ਥੋੜ੍ਹਾ ਜਿਹਾ ਵੱਡਾ ਹੈ। ਸਾਈਜ਼ ਦੇ ਮੁਤਾਬਕ ਹੀ ਮੈਂ ਤੁਹਾਨੂੰ ਪ੍ਰਾਈਸ ਦੱਸ ਦਿੰਦੀ ਹਾਂ। ਇਹ ਛੋਟੇ ਦਾ ਪ੍ਰਾਈਜ਼ ਹੈ ਅਠਾਈ ਸੌ ਪੱਚੀ ਰੁਪਏ, ਇਹ ਛੋਟੇ ਵਾਲੇ ਦਾ, ਜੋ ਸਿਰਫ ਜਿਸ ਦੇ ਵਿੱਚ ਚਾਰ ਕੱਪ ਚਾਹ ਦੇ ਬਣਨਗੇ, ਇਹਦਾ ਪ੍ਰਾਈਜ਼ ਇਹ ਰਹੇਗਾ ਜੀ।
एक और साइज कहोगे इससे
ਤੇ ਹੁਣ ਆਏਗਾ ਦੂਸਰੇ ਦਾ ਪ੍ਰਾਈਜ਼ ਆਏਗਾ, ਉਹ ਆਏਗਾ ਜੀ ਹਜ਼ਾਰ ਪਚੱਤਰ, ਟਰਾਈ ਪਲਾਈ ਦੇ ਅੰਦਰ ਹੈ ਇਹਦਾ ਪ੍ਰਾਈਜ਼। ਇਹਦੇ 'ਚ ਆਰਾਮ ਨਾਲ ਆਪਾਂ ਛੇ ਸੱਤ ਬੰਦਿਆਂ ਦੇ ਕੱਪ ਚਾਹ ਦੇ ਬਣਾ ਸਕਦੇ ਹਾਂ।
एक ये वाली शेप है जी, स्ट्रेट वाली।
ਤੇ ਇਹਦਾ ਪ੍ਰਾਈਜ਼ ਹੈਗਾ ਜੀ ਤਿੰਨ ਹਜ਼ਾਰ ਪਚੱਤਰ ਰੁਪਏ, ਠੀਕ ਹੈ। ਤੇ ਢੱਕਣ ਨਾਲ ਹੈ, ਐਨ ਹੈਵੀ ਹੈ, ਵਧੀਆ ਚੀਜ਼ ਹੈ। ਇਹ ਚੀਜ਼ਾਂ ਜੋ ਜਿਨ੍ਹਾਂ ਨੇ ਮੰਗਵਾ ਲਈਆਂ ਨੇ, ਉਹਨਾਂ ਨੇ ਬਹੁਤ ਜ਼ਿਆਦਾ ਆਪਾਂ ਨੂੰ ਬਹੁਤ ਜ਼ਿਆਦਾ ਐਪਰੀਸ਼ੀਏਟ ਕਰਿਆ ਕਿ ਤੁਸੀਂ ਜਿਹੜਾ ਸਮਾਨ ਸਾਡੇ ਕੋਲ ਭੇਜ ਰਹੇ ਹੋ ਬਹੁਤ ਜ਼ਿਆਦਾ ਵਧੀਆ ਭੇਜ ਰਹੇ ਹੋ। ਆਪਣਾ ਹੁਣੀ ਅੱਜ ਹੀ ਕੱਲ੍ਹ ਆਪਣਾ ਮਤਲਬ ਕਿ ਸਮਾਨ ਪਹੁੰਚਿਆ ਸੀ
और कौन सी शेप है?
इसके बाद इसमें बाहर के लीड वाले में दो शेप है।
ਸਪੇਨ। ਸਪੇਨ ਦੇ ਵਿੱਚੋਂ ਆਪਾਂ ਨੂੰ ਇੰਨੀ ਕੁ ਜ਼ਿਆਦਾ ਐਪਰੀਸ਼ੀਏਟ ਆਈ ਆ, ਬਹੁਤ ਜ਼ਿਆਦਾ।
अच्छा, बाहर वाले में।
ਦੀਦੀ ਕਹਿੰਦੇ ਤੁਹਾਡੀ ਇੱਕ ਤਾਂ ਕੁਆਲਿਟੀ, ਇੱਕ ਇੰਨੀ ਫਾਸਟ ਡਿਲੀਵਰੀ ਹੋ ਗਈ।
ये एक सर हांडी शेप होता है, ये सर
ਆਪਾਂ ਨੇ ਉਹਨਾਂ ਨੂੰ
वो दिखाओ हांडी वाला।
सादा की ये वाला, वो भी लीड बाहर के होंगे।
ਪੰਦਰਾਂ ਤੋਂ ਅਠਾਰਾਂ ਦਿਨ ਦਿੱਤੇ ਸੀ, ਲੇਕਿਨ ਬਾਰਾਂ ਦਿਨਾਂ ਦੇ ਵਿੱਚ ਹੋ ਗਈ।
जी।
ਹੁਣ ਮੇਰੀ ਇੱਕ ਡਿਲੀਵਰੀ ਹੋਰ ਨਿਕਲੀ ਹੋਈ ਹੈ ਜੀ ਗਰੀਸ ਦੇ ਵਿੱਚ, ਤਕਰੀਬਨ ਉਹ ਵੀ ਨੇੜੇ ਨੇੜੇ ਪਹੁੰਚਣ ਵਾਲੀ ਹੈ।
बाहर वाला तो एक बार समझने की बात है जी, एक बार समझ लो तो कोई दिक्कत नहीं है।
ਕਈ ਵਾਰੀ ਜਦੋਂ ਜ ਮਤਲਬ ਕਿ ਏਅਰ ਇੰਡੀਆ ਦੇ ਜੋ ਜਹਾਜ਼ ਹੁੰਦੇ ਉਹਨਾਂ ਦੇ ਵਿੱਚ ਹੁੰਦੀ ਹੈ ਨਾ, ਉਦੋਂ ਨਹੀਂ ਸ਼ੋਅ ਹੁੰਦਾ ਹੈਗਾ।
नहीं, वो समझने की बात नहीं, पहले चलते थे, अब थोड़ा नहीं अच्छे लगते थे।
ਅਤੇ ਬਾਕੀ ਉਂਝ ਸ਼ੋਅ ਹੋ ਹਰ ਜਦੋਂ ਵੀ ਕਿਤੇ ਵੀ ਖੜ੍ਹਦਾ ਜਹਾਜ਼, ਰੁਕਦਾ, ਸਟੇਅ ਕਰਦਾ ਉੱਥੇ, ਫਿਰ ਉਹਨਾਂ ਉੱਥੇ ਸਟੇਅ ਹੋਣ ਲੱਗ ਜਾਣਾ।
ये वाला शेप नया है, ये हांडी शेप है, बिल्कुल लेटेस्ट है। ये तो थोड़ी पहले चलता था जी, पुराना हो गया शेप, ये बिल्कुल नया चीज़ है।
ਬਾਕੀ ਇਹ ਸਾਰਾ ਸਮਾਨ ਮੈਂ ਡੇਲੀ ਇੰਨੀ ਮਿਹਨਤ ਕਰਕੇ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ।
और छोटा पैन है का लेके आया था अपने को छोटा और छोटी कढ़ाई।
ਅਤੇ ਸ਼ੇਅਰ ਕਿਉਂ ਕਰਦੀ ਹਾਂ ਕਿ ਤੁਹਾਡੇ ਕੋਲ ਸਹੀ ਸਮੇਂ ਤੱਕ ਪਹੁੰਚ ਸਕੇ। ਬਾਕੀ ਜਿਨ੍ਹਾਂ ਨੇ ਹਾਲੇ ਦਿਵਾਲੀ ਦੇ ਵਿੱਚ ਟਾਈਮ ਹੈਗਾ, ਜਿਨ੍ਹਾਂ ਨੇ ਇਹਨਾਂ ਚੀਜ਼ਾਂ ਦਾ ਆਰਡਰ ਦੇਣਾ, ਤਾਂ ਆਪਾਂ
नॉन स्टिक का दिखाऊँ? नॉन स्टिक का जैसा स्टील का
नहीं, स्टील का ही दिखा।
ਤੁਸੀਂ ਮੇਰੀ ਇਹ ਵੀਡੀਓ ਅੱਜ ਆਏਗੀ, ਅੱਜ ਹੈਗੀ ਹੈ ਜੀ ਤੇਰਾਂ ਤਰੀਕ, ਅੱਜ ਆ ਜਾਏਗੀ ਇਹ ਵਾਲੀ ਵੀਡੀਓ, ਤਾਂ ਤੁਸੀਂ ਫਟਾਫਟ ਇਸ ਦਾ ਆਰਡਰ ਮੈਨੂੰ ਦੇ ਸਕਦੇ ਹੋ ਤਾਂ ਕਿ ਤੁਹਾਡਾ ਆਰਡਰ ਆਪਾਂ ਕੱਲ੍ਹ ਨੂੰ ਹੀ ਸੈੱਟ ਕਰਕੇ ਤੁਹਾਨੂੰ ਆਰਡਰ 'ਤੇ ਲਗਾ ਸਕਦੇ ਹਾਂ, ਠੀਕ ਹੈ ਜੀ।
ਆ ਗਈ ਆਪਣੀ ਕੜਾਹੀ ਦੀ ਵਾਰੀ। ਤੇ ਇਹ ਵਾਲੀਆਂ ਕੜਾਹੀਆਂ ਤਾਂ ਆਪਾਂ ਬਹੁਤ ਜ਼ਿਆਦਾ ਸੇਲ ਕਰ ਚੁੱਕੇ, ਹੁਣ ਤੱਕ ਇਹਦੀ ਤਾਂ ਕੋਈ ਗਿਣਤੀ ਦੇ ਵਿੱਚ ਆ ਹੀ ਨਹੀਂ ਰਹੀਆਂ ਹੈਗੀਆਂ।
ये वाला छः सौ रुपये एम आर पी है जी, तीस परसेंट ऑफ करके।
ਤੇ ਇਹ ਕੜਾਹੀ ਜੇ ਆਪਾਂ ਨੂੰ ਆਪਣਾ ਕਈ ਜਗ੍ਹਾ ਤੋਂ ਆਰਡਰ ਆਏ ਹੋਏ ਆ, ਕਈਆਂ ਦੇ ਤਾਂ ਘਰ ਲਿਜਾ ਕੇ ਵੀ ਰੱਖ ਲਈਆਂ, ਤੇ ਇੱਕ ਮੋਗੇ ਵੱਲ ਸਾਈਡ ਤੋਂ ਭੈਣ ਦਾ ਆਰਡਰ ਆਇਆ ਹੋਇਆ ਤੇ ਉਹਨਾਂ ਨੇ ਪੇਮੈਂਟ ਵੀ ਪਾਈ ਹੋਈ ਹੈ।
इसके अलावा इसमें नॉन स्टिक चाहिए नॉन स्टिक है, ब्लैक में चाहिए ब्लैक में है जी।
ਤੇ ਮੈਂ ਨਹੀਂ ਚਾਹੁੰਦੀ ਕਿ ਕੋਈ ਬੰਦਾ ਆਪਣੇ ਵੱਲੋਂ ਘਬਰਾਵੇ ਕਿ ਸਾਡੀ ਪੇਮੈਂਟ ਚਲੀ ਗਈ, ਦੀਦੀ ਨੇ ਹਜੇ ਇਹ ਨਹੀਂ ਦਿਖਾਇਆ, ਇਹ ਨਹੀਂ ਦਿਖਾਇਆ। ਕਈ ਵਾਰੀ ਨਾ ਮੈਨੂੰ ਅਲੱਗ-ਅਲੱਗ ਸ਼ੂਟ ਕਰਨਾ ਪੈਂਦਾ। ਇੱਕ ਦਿਨ ਆਪਣੀ ਵੀਡੀਓ ਬੈੱਡ ਸ਼ੀਟਾਂ ਦੀ ਆਉਂਦੀ ਹੈ, ਇੱਕ ਦਿਨ ਆਪਣੀ ਵੀਡੀਓ ਸੂਟਾਂ ਦੀ ਆਉਂਦੀ ਹੈ, ਤੇ ਇੱਕ ਦਿਨ ਰਸੈਸਰੀ ਕਿਚਨ ਦੀ ਰਸੈਸਰੀ ਦੀ ਆਉਂਦੀ ਹੈ। ਇੱਕ ਅਲੱਗ-ਅਲੱਗ ਦਾ ਹੀ ਮੈਂ ਪਾਈ ਜਾਂਦੀ ਹਾਂ, ਕਿਉਂਕਿ ਮੈਨੂੰ ਸ- ਮੈਂ ਆਲ ਰਾਊਂਡਰ ਹੀ ਕੰਮ ਕਰਦੀ ਹਾਂ, ਇਸ ਹਿਸਾਬ ਨਾਲ ਮੈਨੂੰ ਆਲ ਰਾਊਂਡਰ ਹੀ ਸਮਾਨ ਦਿਖਾਉਣਾ ਪੈਂਦਾ। ਤੇ ਜਿਹੜੀ ਇਹ ਕੜਾਹੀ ਆ, ਮੈਂ ਖੁਦ ਪਹਿਲਾਂ ਹੀ ਅਜਿਹੀ ਚੀਜ਼ ਦਿਖਾਉਂਦੀ ਹਾਂ ਜੋ ਚੀਜ਼ ਬਹੁਤ ਹੀ ਯੂਜ਼ਫੁਲ ਹੁੰਦੀ ਹੈ। ਤੇ ਜੋ ਇਹ ਵਾਲੀ ਚੀਜ਼ ਹੈ, ਇਹ ਦੇਖੋ ਪੂਰੀ ਡੀਪ ਹੈ, ਬਹੁਤ ਸੋਹਣੀ ਆ।
ये रखा हुआ
ਇਹ ਹੈਗੀ ਅਠਾਈ ਸੈਂਟੀਮੀਟਰ ਦੀ, ਅਠਾਈ ਔਰ ਤੀਹ ਤਕਰੀਬਨ।
ये खराब ही नहीं होती जी, स्टील का कुकर है, लाइफ टाइम खराब नहीं होगा
ਅਗਰ ਕਿਸੇ ਨੇ ਵੀ ਮੰਗਵਾਉਣੀ ਹੈ, ਦੋ ਸਾਈਜ਼ ਬਹੁਤ ਹੀ ਵਧੀਆ ਨੇ, ਬਹੁਤ ਸੋਹਣੇ ਸਾਈਜ਼ ਹੈ ਇਹ ਅਠਾਈ ਔਰ ਤੀਹ। ਤੇ ਤੁਸੀਂ ਜਦੋਂ ਮਰਜ਼ੀ ਤੱਕ ਇਹ ਵਾਲੀਆਂ ਮਤਲਬ ਕਿ ਮੰਗਵਾ ਸਕਦੇ ਹੋ, ਕਿਉਂਕਿ ਇਹ ਦੋਨੋਂ ਹੀ ਕਿਚਨ ਦੇ ਵਿੱਚ ਬਹੁਤ ਯੂਜ਼ ਆਉਣ ਵਾਲੀਆਂ ਚੀਜ਼ਾਂ।
कितने की है ये? तीन हज़ार नौ सौ दस रुपये एम आर पी जी, बीस परसेंट बढ़िया माल है।
ਨਾ ਤਾਂ ਇਹ ਬਹੁਤ ਹੀ ਵੱਡੇ ਜਾਂ ਸਾਈਜ਼ ਆ ਤੇ ਨਾ ਹੀ ਬਹੁਤ ਛੋਟੇ ਆ। ਮੰਨ ਕੇ ਚੱਲੋ ਆਪਣੇ ਚਾਰ ਜਾਂ ਚਾਰ ਤੋਂ ਲੈ ਕੇ ਪੰਜ ਬੰਦਿਆਂ ਦਾ ਖਾਣਾ, ਯਾਨੀ ਕਿ ਸਬਜ਼ੀ ਆਰਾਮ ਨਾਲ ਇਹਦੇ ਵਿੱਚ ਬਣ ਸਕਦੀ ਹੈ ਤੇ ਸਬਜ਼ੀ ਉਛਲ ਉਛਲ ਕੇ ਬਾਹਰ ਨਹੀਂ ਨਿਕਲੇਗੀ।
ये खराब ही नहीं होगा, किसी कंडीशन में, गैस भी यूज़ करो, इंडक्शन यूज़ करो।
ਤਰੀ ਵਾਲੀ ਸਬਜ਼ੀ ਦਾ ਖਾਸ ਕਰਕੇ ਆਪਾਂ ਨੂੰ ਧਿਆਨ ਰੱਖਣਾ ਪੈਂਦਾ।
ये साइज ठीक है जी।
ਤੇ ਆਪਣਾ ਹਰ ਘਰ ਦੇ ਵਿੱਚ ਕੜ੍ਹੀ ਵੀ ਬਣਦੀ ਹੈ, ਤਾਂ ਕੜ੍ਹੀ ਵੀ ਆਪਾਂ ਅਲੱਗ ਤੋਂ ਭਾਂਡਾ ਤਾਂ ਫਿਰ ਲਵਾਂਗੇ ਨਹੀਂ।
ये चालीस में दी थी
ਸਾਡੀ ਸਬਜ਼ੀ ਵੀ ਇਹਦੇ ਵਿੱਚ ਬਣੇਗੀ ਤਾਂ ਸਾਡੀ ਕੜ੍ਹੀ ਵੀ ਇਹਦੇ ਵਿੱਚ ਬਣੇਗੀ। ਪਰ ਮੈਂ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਦੀਵਾਲੀ ਨੂੰ ਚਾਹੀਦਾ ਨਾ ਇਹ ਸਮਾਨ, ਤਾਂ ਪਲੀਜ਼ ਉਹ ਫਟਾਫਟ ਮੈਨੂੰ ਆਰਡਰ ਦੇ ਦਿਓ।
जगह भाई कितने यूज़ की रखी है, वो चालीस परसेंट मिली है।
ਹੁਣ ਦੇ ਦੋਗੇ ਨਾ ਤਾਂ ਆਪਾਂ ਮੰਡੇ ਪਾਰਸਲ ਆਪਾਂ ਕੱਲ੍ਹ ਨੂੰ ਲਿਜਾ, ਅੱਜ ਫਟਾਫਟ ਵੀਡੀਓ ਦੇਖੋ, ਮੰਡੇ, ਟਿਊਜ਼ਡੇ, ਵੈਡਨਸਡੇ ਤੱਕ ਤੁਹਾਡੇ ਪਾਰਸਲ ਲਗਾ ਦਾਂਗੇ, ਠੀਕ ਹੈ ਨਾ ਜੀ?
अलग अलग आइटम पे आपको डिस्काउंट आएगा जी। ये जो इनके हाथ में प्रोडक्ट है उस पर तीस परसेंट डिस्काउंट है, इस पर बीस परसेंट है। इसमें आउटर के कुकर लोगे इस पर तीस परसेंट डिस्काउंट है। ये फ्यूचर टेक के नाम से जो का आया उस पर चालीस परसेंट डिस्काउंट है।
ਪਰ ਪੇਮੈਂਟ ਆਪਾਂ ਪਹਿਲਾਂ ਲੈਂਦੇ ਹਾਂ, ਕਿਉਂਕਿ ਦੇਖੋ ਮੈਂ ਵੀ ਪੇਮੈਂਟ ਇੱਥੇ ਦੇਣੀ ਹੁੰਦੀ ਆ। ਇੱਕ ਸੌ ਪੰਜਾਹ ਰੁਪਈਆ ਦੇਖੋ ਕਮਾਉਣਾ ਹੁੰਦਾ, ਐਡੀ ਕੋਈ ਗੱਲ ਨਹੀਂ ਹੈਗੀ, ਪਰ ਪੇਮੈਂਟ ਮੈਨੂੰ ਇੱਥੇ ਸਾਰੀ ਜਮ੍ਹਾਂ ਕਰਵਾਉਣੀ ਪੈਂਦੀ।
उसमें तो सारे प्रोडक्ट हैं। इससे बड़ी
ਬਿਨਾਂ ਪੇਮੈਂਟ ਇੱਥੇ ਮੈਂ ਜਮ੍ਹਾਂ ਕਰਵਾਏ ਇੱਥੇ, ਕਿਉਂਕਿ ਦੇਖੋ ਵੱਡੀਆਂ ਵੱਡੀਆਂ ਕੰਪਨੀਆਂ ਬੇਸ਼ੱਕ ਜਾਣਦੇ ਆ, ਲੇਕਿਨ ਉਧਾਰ ਬਿਲਕੁਲ ਵੀ ਨਹੀਂ ਕਰਦੇ।
ये वो चालीस परसेंट वाला दिखा दूँ आपको।
ਪਹਿਲਾਂ ਪੇਮੈਂਟ, ਬਾਅਦ 'ਚ ਸਮਾਨ, ਪਰ ਪਹੁੰਚੇਗਾ ਜ਼ਰੂਰ ਸਭ ਦਾ। ਤੇ ਆਹ ਆ ਗਈ ਜੀ ਹੁਣ ਕੜਾਹੀ ਦੀ ਨੌਲੇਜ। ਨੌਨ ਸਟਿਕ ਤਵੇ ਦੀ ਵਾਰੀ। ਇਹ ਕਿਹੜਾ ਵਾਲਾ ਵੀ?
बस कटोरी जैसे हम कटोरी थोड़ी सी बड़ी
बढ़िया तवा है, फर्स्ट क्लास।
ਹੁਣ ਆ ਗਈ ਤਵੇ ਦੀ ਵਾਰੀ। ਬਹੁਤ ਦਿਨ ਹੋ ਗਏ ਤਵੇ ਦੀ ਇੰਨੀ ਜ਼ਿਆਦਾ ਡਿਮਾਂਡ ਆਈ ਪਈ ਸੀ, ਬਹੁਤ ਜ਼ਿਆਦਾ। ਕਿੰਨੀਆਂ ਭੈਣਾਂ ਦੀ, ਮੈਨੂੰ ਲੱਗਦਾ ਪੰਜ ਛੇ ਜਗ੍ਹਾ ਤੋਂ ਆਪਾਂ ਨੂੰ ਤਵੇ ਦੀ ਡਿਮਾਂਡ ਆਈ ਹੋਈ ਹੈ, ਤੇ ਉਹ ਵੀ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਤੇ ਇਹ ਹੈਗਾ ਜੀ ਜਿਹੜਾ ਆਪਣਾ ਤਵਾ, ਇਸ ਤਵੇ ਨੂੰ ਸਿਰਫ ਆਪਾਂ ਗੈਸ ਦੇ ਉੱਪਰ ਹੀ ਯੂਜ਼ ਕਰ ਸਕਦੇ ਹਾਂ, ਇਸ ਨੂੰ ਇੰਡਕਸ਼ਨ ਦੇ ਉੱਪਰ ਯੂਜ਼ ਨਹੀਂ ਕਰ ਸਕਦੇ, ਠੀਕ ਹੈ ਨਾ? ਤੇ ਇੱਕ ਜਿਹੜਾ ਆਹ ਵਾਲਾ ਤਵਾ, ਇਹ ਦੋਨੋਂ ਯੂਜ਼ ਆਏਗਾ, ਇੰਡਕਸ਼ਨ ਤੇ ਵੀ ਔਰ ਗੈਸ ਤੇ ਵੀ।
ਤੇ ਹੈ ਇਹ ਬਹੁਤ ਜ਼ਿਆਦਾ ਵਧੀਆ ਕੁਆਲਿਟੀ। ਮੈਂ ਤੁਹਾਨੂੰ ਕੋਈ ਵੀ ਚੀਜ਼ ਦਿਖਾਈ ਹੈ, ਇੱਕਦਮ ਪਰਫੈਕਟ ਦਿਖਾਈ ਹੈ, ਕਿਉਂਕਿ ਮੇਰਾ ਇਹ ਛੇ ਸਾਲ ਦਾ ਐਕਸਪੀਰੀਅੰਸ ਹੈ। ਮੈਂ ਤੁਹਾਨੂੰ ਇੱਕ ਚੀਜ਼ ਵੀ ਤੁਹਾਨੂੰ ਗਲਤ ਨਹੀਂ ਦਿਖਾਵਾਂਗੀ, ਨਾ ਹੀ ਤੁਹਾਡੇ ਕੋਲ ਭੇਜਾਂਗੀ ਕਿ ਦਿਖਾਵਾਂਗੀ ਤੁਹਾਨੂੰ ਕੁਛ ਹੋਰ ਤੇ ਤੁਹਾਡੇ ਨਾਲ ਸ਼ੇਅਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਕੁਛ ਹੋਰ, ਤੁਹਾਨੂੰ ਭੇਜਾਂਗੇ ਕੁਛ ਹੋਰ। ਐਵੇਂ ਦਾ ਆਪਾਂ ਬਿਲਕੁਲ ਕੰਮ ਨਹੀਂ ਕਰਦੇ ਹੈਗੇ।
इससे छोटा चाहिए तो छोटा भी।
ਤੇ ਬਹੁਤ ਹੀ ਵਧੀਆ, ਬਹੁਤ ਸੋਹਣਾ ਤਵਾ ਹੈ। ਦੇਖੋ ਜੀ, ਇਸ ਤਰ੍ਹਾਂ ਆਏਗਾ ਬਿਲਕੁਲ, ਨਾ ਇਸ ਤੇ ਰੋਟੀ ਸੜੇਗੀ ਨਾ ਉਹ ਕਰੇਗੀ।
इससे दो साइज बड़ा है।
ਬਣਾ ਜੋ ਮਰਜ਼ੀ ਲਓ, ਇਹ ਸਿਰਫ ਗੈਸ ਤੇ ਹੀ ਚੱਲੇਗਾ, ਠੀਕ ਹੈ ਨਾ? ਤੇ ਇਹਦਾ ਜਿਹੜਾ ਪ੍ਰਾਈਜ਼ ਹੈ ਉਹ ਰਹੇਗਾ ਰਹੇਗਾ ਜੀ ਸੋਲਾਂ ਸੌ ਪੰਜਾਹ ਰੁਪਏ।
देखो, ये मीडियम साइज है।
ਠੀਕ, ਤੇ ਹੁਣ ਮੈਂ ਤੁਹਾਨੂੰ ਦੂਸਰਾ ਵੀ ਦਿਖਾ ਦਿੰਦੀ ਹਾਂ। ਲੋ ਜੀ, ਜੋ ਮੈਂ ਇਹ ਵਾਲਾ ਤਵਾ ਤੁਹਾਡੇ ਨਾਲ ਦਿਖਾ ਰਹੀ ਹਾਂ, ਜੋ ਸਿਰਫ ਓਨਲੀ ਗੈਸ ਪਰ ਹੀ ਚੱਲੇਗਾ।
कटोरी भी दिखा देते हो कटोरी।
ਇਹਦੇ ਵਿੱਚ ਆਪਾਂ ਡੋਸਾ ਵੀ ਬਣਾ ਸਕਦੇ ਹਾਂ, ਚਿੱਲਾ ਵੀ ਬਣਾ ਸਕਦੇ ਹਾਂ। ਰੋਟੀ ਤਾਂ ਚਲੋ ਆਪਣੀ ਤਿੰਨੋਂ ਟਾਈਮ ਦੀ ਬਣੀ ਰਹੀ ਹੈ, ਠੀਕ ਹੈ ਜੀ। ਬਾਕੀ ਹੋਰ ਵੀ ਬਹੁਤ ਜ਼ਿਆਦਾ, ਕਈ ਵਾਰੀ ਨਾ ਆਪਾਂ ਮੈਂ ਭੁੱਲ ਜਾਂਦੀ ਹਾਂ ਕਈ ਵਾਰ, ਤੁਹਾਨੂੰ ਪਹਿਲਾਂ ਵੀ ਪਤਾ ਕਿ ਦੀਦੀ ਗੱਲ ਕਰਦੇ ਕਰਦੇ ਭੁੱਲ ਜਾਂਦੇ ਆ।
कैसा चाहिए ये पीतल में चाहिए?
ਜਿਵੇਂ ਕਿ ਆਪਾਂ ਇੱਕ ਉਹ Sanjna ਉਹ ਕਿਆ ਜੋ ਮੈਂ ਜੋ ਆਪਾਂ ਇੱਕ ਉਪਮਾ ਬਣਾਉਂਦੇ ਹਾਂ ਸੂਜੀ ਦਾ ਤੇ ਦਹੀਂ ਦਾ, ਉਹ ਵੀ ਆਪਾਂ ਇਹਦੇ
थोड़ा ये हल्का फुल्का अभी भी इसमें।
नहीं नहीं, क्रैक क्रैक की पूरी
ਤੇ ਬਣਾ ਸਕਦੇ ਹਾਂ ਤੇ ਇੰਨਾ ਟੇਸਟੀ ਬਣਦਾ, ਨਾ ਟੁੱਟੇ ਨਾ ਫੁੱਟੇ। ਤੁਸੀਂ ਤਵੇ ਤੇ ਵੀ ਬਣਾ ਕੇ ਦੇਖਿਓ ਔਰ ਇਸ ਚੀਜ਼ 'ਤੇ ਵੀ ਬਣਾ ਕੇ ਦੇਖਿਓ, ਤੁਹਾਨੂੰ ਸਾਰਾ ਰਿਜ਼ਲਟ ਖੁਦ ਬ ਖੁਦ ਤਵਾ ਹੀ ਦੇ ਦੇਗਾ।
क्रैक की पूरी गारंटी है। क्रैक हो जाए तो रिप्लेसमेंट है।
ਇਸ 'ਚ ਮੈਨੂੰ ਬੋਲਣ ਦੀ ਜ਼ਿਆਦਾ ਜ਼ਰੂਰਤ ਪਏਗੀ ਨਹੀਂ, ਠੀਕ ਹੈ? ਪਰ ਮੇਰੇ ਖਿਆਲ ਦੇ ਵਿੱਚ ਨਾ ਚੀਜ਼ ਬਹੁਤ ਜ਼ਿਆਦਾ ਵਧੀਆ। ਕਿੱਥੇ ਤੱਕ ਮੇਰੀ ਵੀਡੀਓ ਵਾਇਰਲ ਹੋਏਗੀ, ਤੁਸੀਂ ਕਿੱਥੇ ਤੱਕ ਦੇਖਦੇ ਹੋ, ਤੁਹਾਨੂੰ ਕਿੱਥੇ ਤੱਕ ਚਾਹੀਦਾ, ਤਾਂ ਪਲੀਜ਼ ਤੁਸੀਂ ਜਲਦੀ ਤੋਂ ਜਲਦੀ ਆਰਡਰ ਦੇ ਸਕਦੇ ਹੋ, ਪਰ ਛੱਡਿਓ ਨਾ। ਦੇਖੋ, ਸੌ ਪੰਜਾਹ ਉੱਪਰ ਨੀਚੇ ਦੀ ਗੱਲ ਨਹੀਂ ਹੁੰਦੀ। ਤੁਸੀਂ ਕਹੋ ਵੀ ਫਲਾਣੇ ਕਿਤੇ ਆਹ ਮਿਲ ਰਿਹਾ, ਲੇਕਿਨ ਵਿਨੋਦ ਦੇ ਵਿੱਚ ਤੁਹਾਨੂੰ ਕਿਤੇ ਵੀ ਆਹ ਰੇਟ ਨਹੀਂ ਮਿਲੇਗਾ। ਮੇਰੀ ਕੁਆਲਿਟੀ ਇੱਕਦਮ ਫਾਈਨ, ਇੱਕਦਮ ਵਧੀਆ ਤੇ ਬਹੁਤ ਸੋਹਣੀ ਕੁਆਲਿਟੀ ਹੈ। ਕੋਈ ਇਹ ਚੀਜ਼ਾਂ ਖਰਾਬ ਹੋਣ ਵਾਲੀਆਂ ਨਹੀਂ ਹੈਗੀਆਂ ਵੀ ਤੁਸੀਂ ਚਲੋ ਜੀ ਅੱਜ ਪੈਸੇ ਲਾਤੇ ਐ, ਸਾਲੋਂ ਬਾਅਦ ਉੱਥੇ ਖੁੰਝਿਆਂ ਦੇ ਵਿੱਚ ਘਰਾਂ 'ਚ ਸਾਡੇ ਪੰਜਾਬੀਆਂ ਦੇ ਰੁਲ ਰਹੀਆਂ, ਪਰ ਐਵੇਂ ਦਾ ਕੁਛ ਨਹੀਂ ਹੈਗਾ ਜੀ। ਪੈਸਾ ਲਾਓ, ਅਜਮਾਓ, ਵਰਤੋ ਤੇ ਮੈਨੂੰ ਵੀ ਐਪਰੀਸ਼ੀਏਟ ਪੂਰਾ ਦਿਓ ਵੀ ਹਾਂ, ਮੋਨਿਕਾ ਨੇ ਵਾਕਈ ਚੀਜ਼ ਬਹੁਤ ਸੋਹਣੀ ਭੇਜੀ ਹੈ, ਬਹੁਤ ਹੀ ਸੋਹਣਾ। ਮੈਂ ਤਾਂ ਆਪ ਖੁਦ ਲੈ ਕੇ ਜਾਊਂਗੀ, ਕਿਉਂਕਿ ਮੈਂ ਬਹੁਤ ਸਾਰੀਆਂ ਡਿਸ਼ਾਂ ਬਣਾਉਣ ਜਾਣਦੀ ਹਾਂ ਤੇ ਬਹੁਤ ਸਾਰੀਆਂ ਆਪਾਂ ਨਾ ਕਈ ਵਾਰੀ ਮੈਂ ਵੀ ਜਦੋਂ ਤਵੇ ਤੇ ਬਣਾਉਂਦੀ ਹਾਂ ਨਾ, ਮੇਰੀ ਵੀ ਕਈ ਵਾਰੀ ਬਣਾਉਂਦੇ ਬਣਾਉਂਦੇ ਚੀਜ਼ ਟੁੱਟ ਜਾਂਦੀ ਆ, ਲੇਕਿਨ ਇਹ ਚੀਜ਼ ਨਾ ਇਹੋ ਜਿਹੀ ਹੈ ਕਿ ਨਹੀਂ ਟੁੱਟੇਗੀ। ਸ਼ਾਇਦ ਮੈਂ ਅੱਜ ਹੀ ਲੈ ਕੇ ਜਾਵਾਂ, ਮੈਨੂੰ ਬਹੁਤ ਵਧੀਆ ਲੱਗਦਾ। ਬਾਕੀ ਕਈ ਕਹਿੰਦੇ ਨਾ ਸ਼ਰਾਧਾਂ ਦਾ, ਮੈਂ ਸ਼ਰਾਧਾਂ ਦਾ ਕੋਈ ਵਹਿਮ ਨਹੀਂ ਕਰਦੀ, ਬਿਲਕੁਲ ਇੱਕ ਪੁਆਇੰਟ ਵੀ ਵਹਿਮ ਨਹੀਂ ਕਰਦੀ ਹੈਗੀ। ਜਿਹੜਾ ਇਹ ਵਾਲਾ, ਇਹ ਵਾਲਾ ਵੀ ਸਾਡਾ ਗੈਸ ਤੇ ਵੀ ਚੱਲ ਸਕੇਗਾ, ਇੰਡਕਸ਼ਨ ਤੇ, ਇਹ ਸਾਡੀ ਦੋਨੋਂ ਵਰਤੋਂ ਦੇ ਵਿੱਚ ਆਏਗਾ। ਸਾਈਜ਼ ਇਹਦੇ ਵਿੱਚ ਉਹੀ ਸਾਈਜ਼ ਮਿਲ ਜੇਗਾ ਅਗਰ ਤੁਹਾਨੂੰ ਉਹ ਵਾਲਾ ਸਾਈਜ਼ ਚਾਹੀਦਾ। ਹੁਣ ਤੁਸੀਂ ਦੱਸੋ, ਤੁਹਾਨੂੰ ਇੰਡਕਸ਼ਨ ਵਾਲਾ ਚਾਹੀਦਾ, ਇੰਡਕਸ਼ਨ ਵਾਲਾ ਵੀ ਚਾਹੀਦਾ ਕਿ ਕਿਹੜੇ ਵਾਲਾ ਚਾਹੀਦਾ? ਵੈਸੇ ਮੇਨ ਆਪਣਾ ਆਂਦਾ ਜ਼ਿਆਦਾਤਰ ਆਪਾਂ ਗੈਸ ਹੀ ਜ਼ਿਆਦਾ ਯੂਜ਼ ਕਰਦੇ ਹਾਂ, ਹਨਾ? ਤੇ ਗੈਸ ਆਪਣੇ ਦੇਖੋ ਫੋਰਨ ਕੰਟਰੀ ਦੇ ਵਿੱਚ ਇੰਡੀਆ ਨਾਲੋਂ ਵੀ ਵੱਧ ਕਿੰਨੀ ਗੈਸ ਤੇਜ਼ ਚੱਲਦੀ ਹੈ। ਆਪਾਂ ਦੇਖੀ ਤਾਂ ਨਹੀਂ, ਚਲੋ ਆਪਾਂ ਨੂੰ ਬਹੁਤ ਭੈਣਾਂ ਦੱਸਦੀਆਂ ਕਿ ਬਹੁਤ ਜ਼ਿਆਦਾ ਤੇਜ਼ ਚੱਲਦੀ ਹੈ, ਤੇ ਉਹ ਵਾਲੀ ਚੀਜ਼ ਵੀ ਬਹੁਤ ਵਧੀਆ, ਦੋਨੋਂ ਹੀ ਲੈ ਸਕਦੇ ਹੋ ਮੇਰੇ ਭਾਵੇਂ, ਮੈਨੂੰ ਕੋਈ ਨਹੀਂ। ਤੇ ਇਹ ਛੋਟਾ ਸਾਈਜ਼ ਹੈ ਉਸ ਤੋਂ, ਪਰ ਜਦੋਂ ਆਪਾਂ ਨੇ ਕੋਈ ਵੀ ਡਿਸ਼ ਬਣਾਉਣੀ ਹੈ, ਡੋਸਾ ਬਣਾਉਣਾ ਉਹ ਵੀ ਲੰਬਾ ਬਣੇਗਾ, ਆਪਾਂ ਨੇ ਪੂੜਾ ਬਣਾਉਣਾ ਉਹ ਵੀ, ਆਪਾਂ ਨੇ ਚਿੱਲਾ ਬਣਾਉਣਾ ਉਹ ਵੀ, ਕੁਛ ਵੀ ਬਣਾਉਣਾ ਤਾਂ ਉਹਦਾ ਮਤਲਬ ਕਿ ਉਹਦਾ ਸਾਈਜ਼ ਤਾਂ ਆਪਾਂ ਥੋੜ੍ਹਾ ਕੜਛੀ ਨਾਲ ਫੈਲਾ ਫੈਲਾ ਕੇ ਲੰਬਾ ਹੀ ਕਰਾਂਗੇ। ਤਾਂ ਉਹ ਇਸ ਚੀਜ਼ ਦੇ ਕਾਰਨ ਆਪਣੀ ਇਹ ਵਾਲਾ, ਇਸ ਤੋਂ ਤੁਸੀਂ ਜੇ ਅਗਰ ਇੰਡਕਸ਼ਨ ਔਰ ਗੈਸ ਵਾਲਾ ਲੈਣਾ ਤਾਂ ਇਸ ਤੋਂ ਤੁਸੀਂ ਵੱਡਾ ਸਾਈਜ਼ ਲੈ ਸਕਦੇ ਹੋ, ਠੀਕ ਹੈ। ਅੱਛਾ, ਤੇ ਇਹਦਾ ਪ੍ਰਾਈਸ ਪੰਦਰਾਂ ਸੌ ਸੱਤਰ ਰੁਪਏ ਇਸ ਦਾ ਪ੍ਰਾਈਜ਼ ਹੈ ਜੀ। ਤੇ ਅਗਰ ਇਸ ਤੋਂ ਸਾਈਜ਼ ਤੁਸੀਂ ਵੱਡਾ ਲਓਗੇ ਨਾ, ਉਹਦਾ ਪ੍ਰਾਈਜ਼ ਫਿਰ ਐਕਸਟਰਾ ਜਾਏਗਾ, ਠੀਕ ਹੈ ਜੀ। ਮੈਂ ਪਹਿਲਾਂ ਹੀ ਦੱਸ ਰਹੀ ਹਾਂ, ਉਹਦਾ ਪ੍ਰਾਈਜ਼ ਜੋ ਆਪਾਂ ਨੇ ਗੈਸ ਵਾਲਾ ਦਿਖਾਇਆ ਉਹਦੇ ਸਮਥਿੰਗ ਕੁਝ ਨੇੜੇ ਤੇੜੇ ਹੀ ਰਹੇਗਾ, ਠੀਕ ਹੈ। ਤੇ ਬਾਕੀ ਦੇਖੋ ਬਹੁਤ ਸੋਹਣੇ ਬਹੁਤ ਪਿਆਰੇ ਪਿਆਰੇ ਭਾਂਡੇ ਤੁਹਾਡੇ ਨਾਲ ਸ਼ੇਅਰ ਕਰਤੇ। ਤੇ ਮੈਨੂੰ ਅਗਰ ਕੀ ਬਹੁਤ ਭੈਣਾਂ ਸੋਚ ਰਹੀਆਂ ਨੇ, ਮੇਰੇ ਹੈਗੇ ਇੱਕ ਸਿਸਟਰ ਗ੍ਰੀਸ ਦੇ ਵਿੱਚ, ਉਹ ਸੋਚ ਰਹੇ ਸੀ। ਬਾਕੀ ਦੇਖੋ ਹਰ ਇੱਕ ਇਨਸਾਨ ਨੇ ਆਪਣਾ ਪਾਕਟ ਮਨੀ ਦੇ ਹਿਸਾਬ ਨਾਲ ਚੱਲਣਾ ਕਿ ਸਾਡੀ ਪਾਕਟ ਕਿੰਨੀ ਕੁ ਅਲਾਉ ਕਰਦੀ ਆ, ਪਰ ਇਹ ਸਮਾਨ ਸਾਨੂੰ ਚਾਹੀਦਾ ਵੀ ਬਹੁਤ ਜ਼ਰੂਰੀ ਹੁੰਦਾ। ਅਗਰ ਤੁਸੀਂ ਮਤਲਬ ਕਿ ਮੇਰੇ ਤੋਂ ਹੁਣ ਆਰਡਰ ਤੁਸੀਂ ਮੈਨੂੰ ਦੇ ਦੋਗੇ ਵੀ ਸਾਨੂੰ ਸਾਡਾ ਦਿਵਾਲੀ ਤੱਕ, ਹਾਂਜੀ ਤੁਹਾਡਾ ਦਿਵਾਲੀ ਤੱਕ ਪੂਰਾ ਪਹੁੰਚ ਜਾਏਗਾ, ਕਿਉਂਕਿ ਪਹਿਲੀ ਵਾਰੀ ਜਦੋਂ ਆਪਾਂ ਕਿਸੇ ਨੂੰ ਪਾਰਸਲ ਕਰਦੇ ਆ ਨਾ ਤਾਂ ਉਹਦੇ 'ਚ ਥੋੜ੍ਹਾ ਜਿਹਾ ਟਾਈਮ ਮੰਗਵਾਉਣ ਵਾਲੇ ਨੂੰ ਵੀ ਲੱਗ ਜਾਂਦਾ ਥੋੜ੍ਹਾ ਦੱਸਣ ਦੇ ਵਿੱਚ, ਤੇ ਥੋੜ੍ਹਾ ਜਿਹਾ ਭੇਜਣ ਵਾਲੇ ਨੂੰ ਵੀ। ਪਰ ਅਗਰ ਤੁਸੀਂ ਇਹ ਚੀਜ਼ਾਂ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਇੱਕ ਦੋ ਇੱਕ ਦੋ ਦਿਨਾਂ ਦੇ ਵਿੱਚ ਪੂਰੀ ਰਿਟੇਲ ਦੱਸ ਦਿਓ ਤੁਹਾਨੂੰ ਕਿਹੜੀ ਕਿਹੜੀ ਚੀਜ਼ ਚਾਹੀਦੀ ਆ, ਆਪਾਂ ਸੋਹਣਾ ਸੋਹਣਾ ਪੈਕੇਜ ਬਣਾ ਕੇ ਸੋਹਣਾ ਸੋਹਣਾ ਤੁਹਾਡੇ ਕੋਲ ਤੱਕ ਪਹੁੰਚਦਾ ਕਰ ਸਕੀਏ, ਠੀਕ ਹੈ ਜੀ। ਬਾਕੀ ਕੁੱਕਰ ਟਰਾਈ ਪਲਾਈ ਦੇ ਬਹੁਤ ਹੁਣ ਤੱਕ ਤਿੰਨ ਚਾਰ ਤਾਂ ਆਪਣੇ ਇੱਥੋਂ ਨਿਕਲ ਚੁੱਕੇ ਨੇ ਇਸੀ ਹਫਤੇ ਦੇ ਵਿੱਚ ਵਿੱਚ, ਤੇ ਹੋਰ ਵੀ ਆਰਡਰ ਆਏ ਹੋਏ ਨੇ। ਕੁੱਕਰ ਆਪਣੇ ਕੋਲ ਘੱਟੋ ਘੱਟ ਕੁੱਕਰ ਮੈਂ ਲੈ ਗਈ ਸੀ ਚਾਰ, ਠੀਕ ਹੈ ਜੀ। ਕੁੱਕਰ ਆਪਣੇ ਘਰਾਂ ਪਏ ਆ, ਉਹ ਮੈਂ ਤੁਹਾਨੂੰ ਘਰ ਤੋਂ ਹੀ ਵੀਡੀਓ ਬਣਾ ਕੇ ਦਿਖਾ ਦਾਂਗੀ, ਠੀਕ ਹੈ ਜੀ। ਬਾਕੀ ਇਹ ਵਾਲਾ ਕਰ ਦਿਓ ਭਈਆ।